ਸਤਿ ਸ੍ਰੀ ਅਕਾਲ ਦੋਸਤੋ, ਹੋਰ ਕੀ ਹਾਲ ਚਾਲ ਨੇ? ਆਸ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਲਓ ਵੀ ਦੋਸਤੋ, ਅੱਜ ਫੇਰ ਮਾਝਾ ਏਰੀਆ ਪੱਟੀ ਦੇ ਵਿੱਚ ਬਾਰਿਸ਼ ਜਿਹੜੀ ਆ ਉਹ ਸ਼ੁਰੂ ਹੋ ਗਈ ਹੈ ਫੇਰ, ਕਿਉਂਕਿ ਸਾਉਣ ਦਾ ਮਹੀਨਾ ਚੱਲ ਰਿਹਾ, ਅੱਜ ਐਤਵਾਰ ਹੈਗਾ ਤੇ ਝੜੀ ਲੱਗ ਗਈ ਹੈ ਫੁੱਲ ਬਟਾ ਫੁੱਲ। ਪਹਿਲਾਂ ਬੱਦਲ ਜਿਹੜਾ ਸਵੇਰੇ ਉਹ ਬਹੁਤ ਆਇਆ ਸੀ ਤੇ ਪਰ ਉਹ ਕੀ ਕਿ ਹਰੀਕੇ, ਅਲੀਪੁਰ, ਜੌਣੇਕੇ, ਮਰਾਣਾ, ਇੱਧਰ ਪਿੰਡਾਂ ਵੱਲ ਜਿਹੜੀ ਉਹ ਬਾਰਿਸ਼ ਹੋਈ ਸੀ। ਹੁਣ ਇੱਧਰ ਬਾਰਿਸ਼ ਜਿਹੜੀ ਆ ਦੁਬਾਰਾ ਫੇਰ ਆਈ ਹੈ ਪੱਟੀ ਏਰੀਏ ਦੇ ਵਿੱਚ। ਜੋਤੀਸਾਹ, ਸਭਰਾ, ਸੰਗਵਾਂ, ਭੱਗੂਪੁਰ, ਆਸਲ, ਪੱਟੀ, ਇਹਨਾਂ ਪਿੰਡਾਂ ਦੇ ਵਿੱਚ ਜਿਹੜੀ ਬਾਰਿਸ਼ ਬਹੁਤ ਜ਼ਿਆਦਾ ਜ਼ੋਰਾਂ ਨਾਲ ਪੈ ਰਹੀ ਹੈ। ਔਰ ਇਹ ਜਿਹੜੇ ਨੀਵੇਂ ਇਲਾਕੇ ਦੇ ਵਿੱਚ ਨੇ, ਖਾਸ ਕਰਕੇ ਸਭਰਾਵਾਂ ਪਿੰਡ ਤੋਂ ਥੱਲੇ, ਜਿਵੇਂ ਸੀਤੋ, ਕੋਟ ਬੁੱਢਾ, ਇੱਧਰ ਹਰੀਕਿਆਂ ਵਾਲੇ ਪਾਸੇ ਨੂੰ ਤਾਂਹ ਨੂੰ ਦੇਖੀਏ ਤਾਂ ਘੜੁੰਮ ਹੋ ਗਿਆ, ਕੁੱਤੀ ਵਾਲਾ ਪਿੰਡ ਹੋ ਗਿਆ, ਥੱਲੇ ਬੈਕਾਂ ਜਿਹੜੀਆਂ ਦਰਿਆ ਦੇ ਵਿੱਚ ਰਹਿੰਦੇ ਨੇ। ਇਹਨਾਂ ਵੀਰਾਂ ਨੂੰ ਬੇਨਤੀ ਹੈ ਕਿ ਥੋੜ੍ਹਾ ਜਿਹਾ ਧਿਆਨ ਨਾਲ ਜ਼ਰੂਰ ਰਿਹੋ, ਕਿਉਂਕਿ ਹੁਣ ਜਿਹੜੀ ਬਾਰਿਸ਼ ਹੋ ਰਹੀ ਹੈ, ਇਹ ਪਾਣੀ ਜਿਹੜਾ ਨੀਵੇਂ ਇਲਾਕੇ ਦੇ ਵਿੱਚ ਹੀ ਜਾਣਾ ਵਾ ਤੇ ਇਸ ਕਰਕੇ ਥੋੜ੍ਹਾ ਸਾਵਧਾਨ ਜ਼ਰੂਰ ਰਿਹੋ, ਕਿਉਂਕਿ ਪਿਛਲੀ ਵਾਰ ਜਿਹੜਾ ਪਾਣੀ ਆਏ ਸੀ, ਉਹਨਾਂ ਦਾ ਹੀ ਅਜੇ ਤੱਕ ਜਿਹੜੀਆਂ ਉਹ ਲੋਕਾਂ ਦੀਆਂ ਫਸਲਾਂ ਜਿਹੜੀਆਂ ਉੱਥੇ ਨਹੀਂ ਹੋਈਆਂ। ਇਸ ਕਰਕੇ ਹੁਣ ਜਿਹੜੀ ਬਾਰਿਸ਼ ਹੋ ਰਹੀ ਹੈ, ਕੁਛ ਝੋਨਿਆਂ ਵਾਸਤੇ ਚੰਗੀ ਵੀ ਹੈ, ਕੁਛ ਜਿਹੜੇ ਨੀਵੇਂ ਇਲਾਕੇ ਦੇ ਨੇ ਉਹਨਾਂ ਦਾ ਨੁਕਸਾਨ ਵੀ ਕਰ ਸਕਦੀ ਆ। ਪਰ ਆਪਾਂ ਆਪਣੇ ਹੱਥ ਵੱਸ ਤਾਂ ਕੋਈ ਨਹੀਂ, ਚਲੋ ਜੋ ਮਹਾਰਾਜ ਨੂੰ ਮਨਜ਼ੂਰ ਆ ਉਹ ਤਾਂ ਉਹਨੇ ਕਰਨਾ ਹੈ। ਇਸ ਕਰਕੇ ਇਹ ਜਿਹੜੇ ਨੀਵੇਂ ਇਲਾਕੇ ਨੇ ਜ਼ਰੂਰ ਧਿਆਨ ਰੱਖਣ, ਕਿਉਂਕਿ ਇਹ ਜਿਹੜਾ ਪਾਣੀ ਆ ਇਹ ਸਾਰਾ ਹੀ ਨੀਵੇਂ ਇਲਾਕੇ ਨੂੰ ਜਾਂਦਾ ਵਾ, ਰੋਹੀ ਦੇ ਵਿੱਚ ਪੈ ਕੇ ਤੇ ਅੱਗੇ ਨੂੰ ਗਾਂਹ ਜਿਹੜਾ ਵਾ ਉਹ ਥੱਲੇ ਸਭਰਾਵਾਂ ਤੋਂ ਪੈਂਦਾ ਵਾ। ਇਸ ਕਰਕੇ ਆਪਾਂ ਜਿਹੜੀ ਪਿਛਲੇ ਹਫ਼ਤੇ ਜੇ ਵੀਡੀਓ ਪਾਈ ਸੀ ਰੋਹੀ ਦੀ, ਉਹ ਵੀ ਪਾਣੀ ਸਾਰਾ ਇੱਧਰ ਦਰਿਆ ਨੂੰ ਜਾਂਦਾ, ਤਾਂ ਤੁਸੀਂ ਬਹੁਤ ਮਾਣ ਸਤਿਕਾਰ ਜਿਹੜਾ ਉਸ ਵੀਡੀਓ ਨੂੰ ਦਿੱਤਾ ਸੀ। ਤੇ ਇੱਕ ਮੈਂ ਬੇਨਤੀ ਜ਼ਰੂਰ ਕਰੂੰਗਾ ਕਿ ਆਪਣੇ ਨਾਲ ਜੁੜਨ ਲਈ ਜੇ ਕੋਈ ਮੇਰਾ ਵੀਰ ਫੇਸਬੁੱਕ ਪੇਜ ਤੇ ਦੇਖਦਾ ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਜੇ ਕੋਈ ਸਾਡਾ ਵੀਰ ਵੀਡੀਓ YouTube ਤੇ ਦੇਖਦਾ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ ਤੇ ਕਿਹੜੇ ਇਲਾਕੇ ਤੋਂ ਤੁਸੀਂ। ਔਰ ਖਾਸ ਕਰਕੇ ਜਿਹੜੇ ਤਰਨ ਤਾਰਨ ਮਾਝੇ ਏਰੀਏ ਦੇ ਸਾਡੇ ਵੀਰ ਹੈਗੇ ਨੇ, ਉਹ ਜ਼ਰੂਰ ਸਾਡੇ ਨਾਲ ਜੁੜਨ, ਕਿਉਂਕਿ ਆਪਾਂ ਆਪਣੇ ਪੇਜ ਦੇ ਉੱਤੇ ਹਮੇਸ਼ਾ ਹੀ ਇੱਕ ਵਧੀਆ ਵੀਡੀਓ ਤੇ ਚੰਗੀਆਂ ਲੈ ਕੇ ਆਉਂਦੇ ਨੇ। ਤੇ ਵੱਧ ਤੋਂ ਵੱਧ ਵੀਰ ਦੀ ਸਪੋਰਟ ਜ਼ਰੂਰ ਕਰਿਆ ਕਰੋ ਤੇ ਚੰਗੀਆਂ ਵੀਡੀਓ ਵੇਖਣ ਲਈ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੋਰ ਜਿੰਨੇ ਵੀ ਸਾਡੇ ਵੀਰ ਜੋਤੀਸਾਹ, ਵੱਡੇ ਸਭਰਾ, ਠਾੜ, ਬੈਕਾਂ, ਪਿੰਡ ਕੁੱਤੀ ਵਾਲਾ, ਇੱਧਰ ਗਾਂਹ ਘੜੁੰਮ ਦੇ ਵਿੱਚ ਜਿੰਨੇ ਵੀ ਸਾਡੇ ਵੀਰ ਸੱਜਣ ਰਹਿੰਦੇ ਨੇ, ਤੇ ਉਹਨਾਂ ਨੂੰ ਬੇਨਤੀ ਵੀ ਹੈ ਕਿ ਧਿਆਨ ਜ਼ਰੂਰ ਰੱਖੋ, ਕਿਉਂਕਿ ਠਾੜ ਦਾ ਇਲਾਕਾ ਤੇ ਪਾਣੀ ਜਿਹੜਾ ਵਾ ਉਹ ਦਰਿਆ ਦਾ ਵੱਧ ਸਕਦਾ ਵਾ।
ਤੇ ਉਹਨਾਂ ਦੇ ਵਿੱਚੋਂ ਇੱਕ ਵੀਰ ਹੈ ਸਾਡਾ ਸੁਖਚੈਨ ਸਿੰਘ, ਜੋ ਮੈਂ ਪਿਛਲੀ ਵਾਰ ਇੱਕ ਰੋਹੀ ਦੀ ਵੀਡੀਓ ਪਾਈ ਤੇ ਉਹਨੇ ਵੀਰ ਨੇ ਮੈਨੂੰ ਕਹਿੰਦਾ ਵੀ ਠਾਠ ਦਾ ਹਾਲ ਚਾਲ ਵੀ ਦੱਸਿਓ, ਤੇ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਦਰਿਆ ਦਾ ਵਿਜ਼ਿਟ ਜਿਹੜਾ ਜ਼ਰੂਰ ਕਰਾਂਗੇ ਤੇ ਉਹਦੀ ਵੀ ਤੁਹਾਡੇ ਵਾਸਤੇ ਜਿਹੜੀ ਆ ਉਹ ਅਪਡੇਟ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਆਪਾਂ ਹਮੇਸ਼ਾ ਹੀ ਆਪਣੇ ਚੈਨਲ ਦੇ ਉੱਤੇ ਜਿਹੜੀਆਂ ਚੰਗੀਆਂ ਤੇ ਵਧੀਆ ਵੀਡੀਓ ਜਿਹੜੀਆਂ ਉਹ ਆਪਾਂ ਲੈ ਕੇ ਆਉਂਦੇ ਆ। ਇਸ ਕਰਕੇ ਮੈਂ ਦੁਬਾਰਾ ਬੇਨਤੀ ਕਰੂੰਗਾ ਕਿ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਤੇ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਵੀਰ ਦੀ ਸਪੋਰਟ ਵੱਧ ਤੋਂ ਵੱਧ ਜ਼ਰੂਰ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।